ਪੱਪੀ ਪ੍ਰੈਸ਼ਰ ਧੱਕਾ ਕਰ ਰਿਹਾ MLA, ਪੱਪੀ ਪ੍ਰੈਸ਼ਰ ਪੈਸੇ ਮੰਗ ਰਿਹਾ।
ਕਿੰਨੇ?
ਅੱਠ ਦਸ ਲੱਖ ਰੁਪਈਆ।
ਮੈਂ ਨਹੀਂ ਕਿਸੇ ਸ਼ੋਕੀ ਨੂੰ ਜਾਣਦਾ।
Ludhiana ਦਾ ਮਸ਼ਹੂਰ ਦਰੇਸੀ ਮੇਲਾ ਫਿਰ ਤੋਂ ਵਿਵਾਦਾਂ ਦੇ ਵਿੱਚ ਆ ਗਿਆ। ਤਸਵੀਰਾਂ ਦੇਖ ਸਕਦੇ ਹੋ, ਜਿਹੜੇ ਮੇਲੇ ਦਾ ਠੇਕੇਦਾਰ ਹੈ ਉਸਦੇ ਵੱਲੋਂ ਆਤਮ ਹੱਤਿਆ ਦੀ ਕੋਸ਼ਿਸ਼ ਕੀਤੀ ਗਈ ਹੈ। ਤਸਵੀਰਾਂ ਦਿਖਾ ਦਈਏ, ਮੇਲੇ ਦੇ ਠੇਕੇਦਾਰ ਦੇ ਵੱਲੋਂ ਪਹਿਲਾਂ ਸੜਕ ਜਾਮ ਕੀਤੀ ਜਾਂਦੀ ਹੈ ਤੇ ਫਿਰ ਉਸ ਤੋਂ ਬਾਅਦ ਆਤਮ ਹੱਤਿਆ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਤੇ ਜਿਹੜੀ ਅਹ, ਮੇਲੇ ਦਾ ਠੇਕੇਦਾਰ ਹੈ ਉਹਦੇ ਵੱਲੋਂ ਕਿਹਾ ਜਾਂਦਾ ਹੈ ਕਿ ਜਿਹੜੇ ਮੌਕੇ ਦੇ ਮੌਜੂਦਾ ਵਿਧਾਇਕ ਨੇ ਅਸ਼ੋਕ ਪਰਾਸ਼ਰ ਪੱਪੀ, ਉਹਨਾਂ ਨੇ ਮੇਰੇ ਕੋਲੋਂ ਦਸ ਲੱਖ ਰੁਪਏ ਦੀ ਡਿਮਾਂਡ ਕੀਤੀ ਹੈ। ਮ- ਜਿਹੜੇ ਮੇਲੇ ਦਾ ਠੇਕੇਦਾਰ ਹੈ ਉਸ ਦੇ ਵੱਲੋਂ ਕਿਹਾ ਗਿਆ ਕਿ ਅਸ਼ੋਕ ਪਰਾਸ਼ਰ ਪੱਪੀ ਨੇ ਮੇਰੇ ਕੋਲੋਂ ਦਸ ਲੱਖ ਰੁਪਏ ਦੀ ਰਿਸ਼ਵਤ ਦੀ ਡਿਮਾਂਡ ਕੀਤੀ ਹੈ। ਤੇ ਤਸਵੀਰਾਂ ਦੇਖ ਸਕਦੇ ਹੋ, ਪੂਰਾ ਦਰੇਸੀ ਦਾ ਜਿਹੜਾ ਚੌਂਕ ਹੈ ਉਸ ਨੂੰ ਜਾਮ ਕੀਤਾ ਗਿਆ ਹੈ ਤੇ ਜਿਹੜਾ ਠੇਕੇਦਾਰ ਹੈ ਮੇਲੇ ਦਾ ਉਸ ਦੇ ਵੱਲੋਂ ਆਤਮ ਹੱਤਿਆ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਉਹਨਾਂ ਵੀ ਗੱਲਬਾਤ ਕਰਾਂਗੇ। ਪਰ ਤੁਹਾਨੂੰ ਮਾਮਲਾ ਦੱਸ ਦਈਏ ਕਿ ਠੇਕੇਦਾਰ ਦੇ ਵੱਲੋਂ ਦੁਕਾਨਾਂ ਲਵਾਈਆਂ ਜਾਂਦੀਆਂ ਨੇ, ਜਿਸ ਨੂੰ ਕਾਰਪੋਰੇਸ਼ਨ ਆ ਕੇ ਇਹ ਜਿਹੜਾ ਉਹ ਚੁਕਾ ਚੁਕਵਾ ਦਿੱਤਾ ਗਿਆ ਹੈ। ਤੇ ਤਸਵੀਰਾਂ ਦੇਖ ਸਕਦੇ ਹੋ, ਅਹ ਜਿਹੜਾ ਠੇਕੇਦਾਰ ਹੈ ਉਸ ਦਾ ਆਰੋਪ ਹੈ ਕਿ ਮੈਨੂੰ ਅਸ਼ੋਕ ਪਰਾਸ਼ਰ ਪੱਪੀ ਮੌਜੂਦਾ ਵਿਧਾਇਕ ਨੇ ਉਹਨਾਂ ਦੇ ਵੱਲੋਂ ਤੰਗ ਕੀਤਾ ਗਿਆ ਹੈ। ਤੇ ਉਹਨਾਂ ਦਾ ਕਹਿਣਾ ਹੈ ਕਿ ਮੈਂ ਵਿਆਜੀ ਪੈਸੇ ਫੜ ਕੇ ਇਸ ਮੇਲੇ ਨੂੰ ਆਰਗੇਨਾਈਜ਼ ਕੀਤਾ ਸੀਗਾ। ਤੇ ਤੇ ਜਿਹੜੇ ਠੇਕੇਦਾਰ ਆ ਉਹਨਾਂ ਦੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ
ਇਹ ਤਾਂ ਭੈਣ ਜੋ ਮਰਜ਼ੀ ਕਰੇ, ਜੋ ਮਰਜ਼ੀ ਕਰੋ ਕਹਿੰਦੀ।
ਤੇ ਗੱਲਬਾਤ ਕਰ ਲਾਂਗੇ ਠੇਕੇਦਾਰ ਨਾਲ ਕਿ ਕੀ ਕੁਛ ਉਹਨਾਂ ਦਾ ਕਹਿਣਾ ਹੈ।
ਤੁਸੀਂ ਕੀਤਾ
ਮੁਰਦਾਬਾਦ ਆਮ ਆਦਮੀ ਪਾਰਟੀ, ਮੁਰਦਾਬਾਦ ਆਮ ਆਦਮੀ ਪਾਰਟੀ।
ਤੇ ਦੇਖ ਸਕਦੇ ਹੋ ਸਾਡੇ ਨਾਲ ਠੇਕੇਦਾਰ ਮੌਜੂਦ ਹੈ। ਅਹ ਸ਼ੋਕੀ ਜੀ, ਕੀ ਕਹਿਣਾ ਚਾਹੋਗੇ ਤੁਸੀਂ? ਅਸ਼ੋਕ ਪਰਾਸ਼ਰ ਪੱਪੀ ਤੇ ਇਲਜ਼ਾਮ ਲਗਾਏ ਨੇ ਕਿ ਦਸ ਲੱਖ ਰੁਪਏ ਉਹਨਾਂ ਨੇ ਮੇਲਾ ਲਵਾ ਦਾ ਮੰਗਿਆ। ਕੀ ਕਾਰਨ ਸੀਗਾ ਕਿ ਦਸ ਲੱਖ ਰੁਪਏ ਮੰਗਣੇ ਪੈ ਗਏ?
ਹਾਂ,
ਦਸ ਲੱਖ ਰੁਪਏ ਉਹਨਾਂ ਨੇ ਕਿਉਂ ਮੰਗ ਲਿਆ?
ਉਹ ਮੇਲਾ ਲਾਈ ਦੁਕਾਨਾਂ ਲਾਓ, ਬੰਦ ਕਰੋ।
ਤੇ ਕਾਰਨ ਕੀ ਸੀਗਾ ਕਿ ਇੰਨੀ ਵੱਡੀ ਅਮਾਉਂਟ ਮੰਗੀ? ਅੱਗੇ ਕਿਸੇ MLA ਨੇ ਇਦਾਂ ਅਮਾਉਂਟ ਮੰਗੀ ਸੀ?
ਨਹੀਂ, ਅੱਜ ਤੱਕ ਸੱਤਰ ਸਾਲਾਂ 'ਚ ਨਹੀਂ ਕੀਤਾ ਅੱਜ ਤੱਕ। ਇਹ ਤੋਂ ਵਰਗਾ ਅੱਜ ਤੱਕ ਕਿਸੇ ਨੇ ਨਹੀਂ ਕੀਤਾ ਅੱਜ ਤੱਕ। ਅਸੀਂ ਵੀ ਇੱਥੇ ਜੰਮੇ ਪਲੇ ਵੋਟਰ ਹੈ, ਇੱਥੇ ਦੇ ਵੋਟਰ ਹੈ। ਇਹਨੂੰ ਜਵਾਬ ਦੇਵਾਂ ਵੋਟਰ ਦੇ ਟਾਈਮ ਤੇ ਆ ਕੇ, ਵੋਟਾਂ ਦੇ ਵੋਟਾਂ ਦੇ ਟਾਈਮ ਦੇਵਾਂਗੇ ਅਸੀਂ।
ਤੇ ਕੀ ਕਾਰਨ ਸੀਗਾ ਕਿ ਕਿਉਂਕਿ ਇਹ ਤਾਂ ਨਹੀਂ ਕਿ ਤੁਸੀਂ ਐਸਸੀ ਸਮਾਜ ਤੋਂ ਬਿਲੋਂਗ ਕਰਦੇ ਹੋ ਤਾਂ ਤਾਂ ਨਹੀਂ?
ਮੈਂ ਐਸਸੀ ਐਸਟੀ ਕਮਿਸ਼ਨ ਦਿੱਲੀ ਵੀ ਜਾਊਂਗਾ, ਮੈਂ ਪਰਚਾ ਦਊਂਗਾ ਇਹਨਾਂ ਦੇ ਐਸਸੀ ਐਸਟੀ ਕਮਿਸ਼ਨ ਦਾ। ਮੇਰੇ ਅਫਸਰ ਨੂੰ ਬੋਲੇ ਇਹਨਾਂ ਨੇ।
ਤੁਸੀਂ ਆਤਮ ਹੱਤਿਆ ਦੀ ਕੋਸ਼ਿਸ਼ ਕਿਉਂ ਕਰ ਲਈ? ਇੰਨਾ ਕਿਉਂ ਦੁਖੀ ਹੋ ਗਏ?
ਮੈਨੂੰ ਜਲੀਲ ਕੀਤਾ, ਮੈਨੂੰ ਜਲੀਲ ਕੀਤਾ ਗਿਆ, ਮੈਨੂੰ ਮੇਰੇ ਅਫਸਰ ਬੋਲੇ ਗਏ ਗੁੰਡਾ ਚੋੜਾ ਭੈਣ ਚੋਂ ਕਹਿੰਦਾ, ਪਰਚਾ ਕਹਿੰਦਾ ਬਾਹਰ। ਮੈਨੂੰ ਦਬਾ ਕੇ ਅੱਠ ਅੱਜ ਇਹ ਅੱਠ ਦਿਨ ਹੋਏ, ਅੱਠ ਦਿਨਾਂ ਬਾਅਦ ਮੈਂ ਆ ਕੰਮ ਕੀਤਾ ਜਦੋਂ ਦਾਣਾ ਸਾਹਮਣੇ ਹੱਥ ਖੜੇ ਕਰਤੇ।
ਮਤਲਬ ਤੁਸੀਂ ਵਿਜੇ ਦਾਨਵ ਜਿਹੜੇ ਚੇਅਰਮੈਨ ਲਾਏ ਨੇ ਉਹਨਾਂ ਨੂੰ ਵੀ ਵਿੱਚ ਪਾਇਆ ਸੀ?
ਮੈਂ ਹਾਂਜੀ, ਅੱਠ ਉਹਦੇ ਮਗਰ ਤੇ ਲੱਗੇ ਹੋਏ ਸੀ, ਉਹਨੇ ਹੱਥ ਖੜੇ ਕਰਤੇ, ਕਹਿੰਦਾ ਉਹ ਫੋਨ ਨਹੀਂ ਚੱਕਦਾ।
ਨਹੀਂ।
ਮੰਗ ਉਹਨਾਂ ਦੀ ਦਸ ਲੱਖ ਦੀ ਹੈ।
ਦਸ ਲੱਖ ਦੀ।
ਕਿ ਤੁਸੀਂ ਆਰੋਪ ਆ ਬਹੁਤ ਵੱਡੇ MLA ਦੇ ਉੱਤੇ, ਪਰ ਲੱਗਦਾ ਨਹੀਂ ਕਿ ਏਦਾਂ ਰਿਸ਼ਵਤਾਂ ਦੇਣ ਨਾਲ ਕੰਮ ਹੋਣ ਲੱਗ ਗਏ
ਇਹ ਮੰਨਦੇ, ਇਹ ਸਾਰੇ ਪੈਦਾ ਹੀ ਤੇ ਇਹ ਇੱਥੇ ਹੋ, ਇੱਥੇ ਹੈ।
ਹੁਣ ਅੱਗੇ ਦਾ ਤੁਹਾਡਾ ਸਟੈਪ ਕੀ ਹੋਊਗਾ?
ਅੱਗੇ ਮੈਂ ਆਤਮ ਹੱਤਿਆ ਕਰੂੰਗਾ ਸੋਮਵਾਰ ਨੂੰ ਆਪਣੇ ਬੱਚੇ ਲਿਜਾ ਕੇ।
ਮਤਲਬ ਅੱਜ ਅਲਟੀਮੇਟਮ ਸੀ?
ਅੱਜ ਮੇਰਾ ਅਲਟੀਮੇਟਮ ਹੈ ਸਾਰੇ ਇਹ ਹਿੰਦੂਆਂ ਤੋਂ ਆ ਰਹੇ ਸਾਰੇ ਸੋਲੋ, ਸਾਰੇ ਸੋਲੋ। ਇਹ ਡਾਕੂ ਹੈ, MLA ਨਹੀਂ, ਇਹ ਡਾਕੂ ਹੈ ਪੇਜ ਚ।
ਮਿਲੇ ਸੀਗੇ ਇਹਨਾਂ ਨੂੰ ਆਪ ਜਾ ਕੇ?
ਮੈਂ ਜਾ ਕੇ ਦਫ਼ਤਰ ਮਨਜ਼ੂਰੀ ਢਾਈ, ਮੈਂ ਕਹਿ ਰਿਹਾ ਮਨਜ਼ੂਰੀ ਕੀਤਾ ਇਹਨਾਂ ਨੇ। ਮੈਂ ਦਫ਼ਤਰ ਗਿਆ ਇਹਨਾਂ ਦੇ।
ਕਹਿੰਦੇ ਕਹਿੰਦੇ ਤੁਸੀਂ ਥੋੜੀ ਅਮਾਉਂਟ ਵੀ ਲੈ ਕੇ ਗਏ ਉੱਥੇ।
ਮੈਂ ਤਿੰਨ ਲੱਖ ਰੁਪਏ ਲੈ ਕੇ ਗਿਆ। ਰਾਤ ਦੇ ਨੌ ਵਜੇ ਘਰ ਮੁੜੇ ਕੁੱਤੇ ਵਾਂਗੂ ਖੜਾ ਰਿਹਾ, ਮੇਰੇ ਨਾਲ ਮਾਰ ਕੇ ਬੰਦ।
ਇਹ ਤਾਂ ਉਸ- ਉਦੋਂ ਵੀ ਨਹੀਂ ਕੋਈ ਸੁਣਵਾਈ?
ਨਹੀਂ ਨਹੀਂ ਨਹੀਂ, ਕੋਈ ਸੁਣਵਾਈ ਨਹੀਂ ਹੋਈ।
ਇਹ ਤੰਗ ਕਿਹਦੇ ਵੱਲੋਂ ਕਰਵਾਇਆ ਜਾ ਰਿਹਾ?
Corporation police.
ਮਤਲਬ ਉਹਨਾਂ ਨੂੰ ਭੇਜਦੇ ਆ?
ਕਾਰਪੋਰੇਸ਼ਨ ਪੁਲਿਸ ਭੇਜਦੇ ਤੇ ਸਾਜ਼ਾ ਕਰਦੇ।
ਉਹ ਆ ਕੇ ਸਮਾਨ ਚੱਕ ਕੇ ਲੈ
ਹਾਂਜੀ, ਹੁਣ ਵੀ ਛੇ ਦੇ ਛੇ ਵਜੇ ਤੱਕ ਹੁਣ ਵੀ ਆਉਣਗੇ ਉਹ। MLA ਮਗਰ ਲੱਗੇ ਉਹ ਕਰੇ। ਮੈਂ ਤੁਹਾਨੂੰ ਕੀ ਕਿਹਾ ਕੱਲ? ਮੈਂ ਕਮਿਸ਼ਨਰ ਹੋ ਗਿਆ, ਕਮਿਸ਼ਨਰ ਵੀ ਹੱਥ ਖੜੇ ਕਰ ਗਿਆ, MLA ਕਰਵਾ ਜੋ ਕਰਵਾ ਲਿਆ।
ਹੁਣ ਉੱਪਰ ਕਿਸੇ ਨਾਲ ਗੱਲ ਕੀਤੀ, ਲੀਡਰ ਨਾਲ, ਵੱਡੇ ਨਾਲ ਤੁਹਾਡਾ?
ਮੈਂ ਕਿਸੇ ਨਾਲ ਨਹੀਂ ਗੱਲ ਕੀਤੀ ਜੀ। ਮੇਰੀ ਗੱਲ, ਮੈਂ ਇੱਥੇ ਬੈਠਾ ਬਸ, ਮੈਂ ਤਾਂ ਇੱਥੇ ਬੈਠਾ ਆਤਮ ਹੱਤਿਆ ਕਰਨੀ ਹੈ। ਅੱਜ ਨਹੀਂ, ਸੋਮਵਾਰ ਨੂੰ ਮੈਂ ਆਤਮ ਹੱਤਿਆ
ਆਮ ਆਦਮੀ ਪਾਰਟੀ ਤਾਂ ਕਹਿ ਰਹੀ ਤੁਸੀਂ ਨਾਰੇ ਲਾਏ ਉਹਨਾਂ ਦੇ ਖਿਲਾਫ, ਉਹ ਤਾਂ ਕਹਿੰਦੇ ਅਸੀਂ ਵ- ਵਪਾਰੀਆਂ ਦੇ ਨਾਲ ਆ ਉਹਨਾਂ
ਕਰਨੀ ਹੈ। ਉਹ ਵਪਾਰੀਆਂ ਨਾਲ ਹੈ, ਗਰੀਬਾਂ ਦਾ ਕੌਣ ਹੈ? ਗਰੀਬਾਂ ਦਾ ਕੌਣ ਹੈ ਵਿਚਾਰੇ? ਆ ਆ ਗਰੀਬ ਖੜੇ ਵਿਚਾਰੇ, ਆ ਗਰੀਬ ਖੜੇ, ਆ ਗਰੀਬ ਖੜੇ ਆ, ਦੁਕਾਨ ਤਾਂ ਖੜੇ ਆ। ਬੋਲੋ ਦੁਕਾਨ ਦਾ ਅੱਗੇ ਆਓ, ਦੁਕਾਨ ਦਾ ਦੁਕਾਨ ਦਾ ਖੜੇ ਸਾਰੇ।
ਇਹ ਤੁਹਾਡੇ ਨਾਲ ਕੀ ਹੋਇਆ ਵਾ?
ਦੁਕਾਨਾਂ ਬੰਦ ਕਰਾ ਰਹੇ।
ਇਹ ਛੇ ਦਿਨ ਸੱਤ ਦਿਨ ਹੋ ਗਏ ਲਗਾਤਾਰ ਰੋਜ਼ ਆਉਂਦੇ ਆ। ਅਸੀਂ ਸਵੇਰੇ ਟਾਈਮ ਨਾਲ ਦੁਕਾਨ ਖੋਲਦੇ ਆ, ਉੱਠ ਕੇ ਮਹਾਰਾਜ ਦਾ ਨਾਮ ਲਈਦਾ ਵਾ ਵੀ ਆਪਾਂ ਰੋਟੀ ਖਾਵਾਂਗੇ। ਅਸੀਂ ਸਾਰੇ ਜਾਣੇ ਵਿਆਜ ਤੇ ਪੈਸੇ ਚੱਕ ਕੇ ਸਮਾਨ ਲਿਆਏ ਹੋਏ ਆ। ਜਿੰਨੇ ਦੁਕਾਨਦਾਰ ਆ ਆਪਣੇ ਵਿਆਜ ਤੇ ਪੈਸੇ ਚੱਕ ਕੇ ਫਿਰ ਜਾ ਕੇ ਪੈਸੇ ਵਟਾਂਗੇ ਤੇ ਦਵਾਂਗੇ। ਜਦੋਂ ਇਹ ਆ ਜਾਂਦੀ ਆ, ਇਹਨਾਂ ਦਾ ਆਉਣ ਦਾ ਟਾਈਮ ਇਹ ਆ ਵੀ ਜਦੋਂ ਕੰਮ ਚੱਲਣ ਲੱਗਦਾ ਮਾੜਾ ਜਿਹਾ, ਉਦੋਂ ਹੀ ਭੱਜੇ ਆਉਂਦੇ ਆ, ਦੁਕਾਨਾਂ ਬੰਦ ਕਰਾ ਦਿੰਦੇ ਆ। ਪਹਿਲੋਂ ਕੋਈ ਨਹੀਂ ਹੁੰਦਾ, ਸਵੇਰ ਤੋਂ ਲੈ ਕੇ ਸ਼ਾਮ ਦੇ ਤਿੰਨ ਚਾਰ ਵਜੇ ਤੱਕ ਕੋਈ ਨਹੀਂ ਹੁੰਦਾ। ਜਦੋਂ ਚਾਰ ਵਜੇ ਕੰਮ ਚੱਲਣ ਲੱਗਦਾ, ਉਦੋਂ ਹੀ ਭੱਜੇ ਆਉਂਦੇ, ਦੁਕਾਨਾਂ ਬੰਦ ਕਰ ਦਿਓ, ਦੁਕਾਨਾਂ ਬੰਦ ਕਰ ਦਿਓ। ਸਮਾਨ ਨੂੰ ਖਿੱਚਦੇ ਆ, ਦੁਕਾਨ ਦੀ ਤੋੜ ਭੰਨ ਕਰਨਗੇ। ਨੁਕਸਾਨ ਕਿਹਦਾ ਹੋਊ? ਸਾਡਾ ਗਰੀਬਾਂ ਦਾ। ਇਹਨਾਂ ਦਾ ਕੁਛ ਨਹੀਂ ਜਾਣਾ, ਇਹਨਾਂ ਨੇ ਕਰਕੇ ਸਾਈਡ ਤੇ ਹੋ ਜਾਣਾ। MLA ਇਹਨਾਂ ਨਾਲ ਚੱਲ ਰਿਹਾ ਜੋ ਵੀ ਚੱਲ ਰਿਹਾ, ਸਾਡੇ ਗਰੀਬਾਂ ਦਾ ਕੀ ਕਸੂਰ?
ਮਤਲਬ ਗਰੀਬਾਂ ਨਾਲ ਵੀ ਧੱਕਾ ਹੋ ਰਿਹਾ।
ਸਾਰੇ ਗਰੀਬਾਂ ਨਾਲ ਧੱਕਾ ਹੋ ਰਿਹਾ।
ਪੈਟਰੋਲ ਪਾਇਆ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ ਆ ਤੇ ਇਲਾਕੇ ਜਿਹੜੇ ਵਿਧਾਇਕ ਆ ਉਹਨਾਂ ਵੱਲੋਂ, ਇਹਨਾਂ ਵੱਲੋਂ ਆਰੋਪ ਲੱਗੇ ਨੇ ਕਿ ਉਹਨਾਂ ਨੇ ਰਿਸ਼ਵਤ ਮੰਗੀ ਦਸ ਲੱਖ ਦੀ।
ਬ੍ਰਦਰ, ਮੈਂ ਤਾਂ ਦੋ ਮਿੰਟ ਪਹਿਲਾਂ ਪਹੁੰਚਿਆ ਯਾਰ, ਮੈਨੂੰ ਤਾਂ ਗੱਲ ਹੀ ਨਹੀਂ ਪਤਾ ਹੈਗੀ।
ਤੇ ਹੁਣ ਜਾਮ ਹਟਾਇਆ ਜਾ ਰਿਹਾ?
ਬਿਲਕੁਲ ਹਟਾਊਂਗਾ ਜੀ ਮੈਂ।
ਕਿਹਦਾ ਬੰਦ ਕਰਾ ਦਿੱਤਾ ਗਿਆ ਜੀ?
ਉਹ ਕਹਿੰਦੇ ਚੱਲ ਰਿਹਾ ਜੀ, ਸਾਹਮਣੇ ਦੇਖ ਲਓ।
ਕਹਿੰਦੇ ਅਸੀਂ ਮੇਲਾ ਬੰਦ ਕਰਾ ਰਹੇ ਹਾਂ।
ਪ੍ਰਬੰਧਕ ਕਹਿ ਰਹੇ ਨੇ, ਕਹਿੰਦੇ ਅਸੀਂ ਬੰਦ
ਬ੍ਰਦਰ, ਫਿਰ ਪ੍ਰਬੰਧਕ ਦੱਸਣਗੇ। ਮੇਰਾ ਕੰਮ ਲਾਅ ਐਂਡ ਆਰਡਰ ਮੇਨਟੇਨ ਕਰਨਾ, ਲੋਕਾਂ ਦੀ ਸੁਰੱਖਿਆ ਕਰਨਾ ਜਿਹੜੇ ਮੇਲਾ ਦੇਖਣ ਆ ਰਹੇ ਆ।
ਉਹ ਕਹਿੰਦੇ ਕਿ ਪੁਲਿਸ ਜਿਹੜੀ ਨਗਰ ਨਿਗਮ ਦੇ ਨਾਲ ਰਲ ਕੇ ਸਾਡੀ ਦੁਕਾਨਾਂ ਬੰਦ ਕਰਾ ਰਹੀ ਆ।
ਮੈਂ ਤਾਂ ਜੀ ਥਾਣੇ ਬੈਠਾ ਉੱਤੇ, ਜਦ ਮੈਂ ਤਾਂ ਮੈਂ ਤਾਂ ਆਇਆ ਨਹੀਂ ਜੀ ਇੱਥੇ। ਦੱਸੋ ਮੈਂ ਕਦੋਂ ਆਇਆ? ਮੈਂ ਤਾਂ ਡੇਲੀ ਇੱਥੇ ਡਿਊਟੀ। ਚਲੋ ਜੀ, ਉਹ ਵੈਰੀਫਾਈ ਕਰ ਲੈ, ਮੈਂ ਗੱਲ ਕਰ ਲੈਣਾ ਜਦੋਂ ਮੈਂ ਗੱਲ ਕਰਨੀ ਹੈ ਸਾਡੇ।
ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਅ, ਲੁਧਿਆਣਾ ਦਾ ਮਸ਼ਹੂਰ ਦਰੇਸੀ ਮੇਲਾ ਲੱਗਦਾ ਹੈ ਤੇ ਉਹ ਇਸ ਵਾਰ ਠੰਡਾ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਉਸ 'ਚ ਵਿਵਾਦ ਉੱਠਿਆ ਹੈ ਕਿ ਮੌਜੂਦਾ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਇਹਨਾਂ ਦੇ ਕੋਲੋਂ ਦਸ ਲੱਖ ਰੁਪਏ ਦੀ ਡਿਮਾਂਡ ਕਰ ਰਹੇ। ਵਿਧਾਇਕ ਦੇ ਉੱਤੇ ਬੜੇ ਵੱਡੇ ਇਲਜ਼ਾਮ ਲੱਗੇ ਨੇ ਕਿ ਉਹ ਦਸ ਲੱਖ ਰੁਪਏ ਦੀ ਡਿਮਾਂਡ ਕਰ ਰਹੇ। ਹੁਣ ਦੇਖਣਾ ਹੋਵੇਗਾ ਕਿ ਅਸ਼ੋਕ ਪਰਾਸ਼ਰ ਪੱਪੀ ਇਸ ਦੇ ਵਿੱਚ ਆਪਣਾ ਪੱਖ ਮੀਡੀਆ ਮੂਹਰੇ ਰੱਖਦੇ ਆ ਕਿ ਨਹੀਂ ਰੱਖਦੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, Great Punjab TV, Ludhiana.
Hello. ਹਾਂਜੀ।
MLA ਪੂਰਾ ਸੇ ਪੱਪੀ ਜੀ ਗੱਲ ਕਰ ਰਹੇ?
ਹਾਂਜੀ, ਬੋਲ ਰਿਹਾ ਜੀ।
ਐਮਐਲਏ ਸਾਹਿਬ, ਪੱਤਰਕਾਰ ਅਭਿਸ਼ੇਕ ਜਲੋਟਾ ਗੱਲ ਕਰ ਰਿਹਾ ਜੀ।
ਬੋਲੋ ਜੀ।
ਐਮਐਲਏ ਸਾਹਿਬ, ਤੁਹਾਡੇ ਉੱਤੇ ਜਿਹੜੇ ਸ਼ੌਕੀ ਜੀ ਆ ਦਰੇਸੀ ਦਾ, ਜਿਨ੍ਹਾਂ ਨੇ ਮੇਲੇ ਦਾ ਠੇਕਾ ਲਿੱਤਾ, ਉਹਨਾਂ ਨੇ ਆਰੋਪ ਲਾਏ ਆ ਕਿ ਤੁਸੀਂ ਉਹਨਾਂ ਕੋਲ ਮੇਲੇ ਦੇ ਠੇਕੇ ਦੇ ਵਿੱਚ ਦੁਕਾਨਾਂ ਲਵਾਉਣ ਦੇ ਦਸ ਲੱਖ।
ਕੌਣ ਕੌਣ ਸ਼ੌਕੀ ਆ?
ਇਹ ਜਿਹੜੇ ਦਰੇਸੀ ਮੇਲੇ ਦੇ ਠੇਕੇਦਾਰ ਹੈ।
ਮੈਂ ਨਹੀਂ ਕਿਸੇ ਸ਼ੌਕੀ ਨੂੰ ਜਾਣਦਾ।
ਅੱਛਾ ਜੀ।
ਦੱਸੋ।
ਉਹ ਕਹਿੰਦੇ ਕਿ ਹੁਣ ਅਸ਼ੋਕ ਪਰਾਸ਼ਰ ਪੱਪੀ ਨੇ ਮੇਰੇ ਕੋਲ ਦਸ ਲੱਖ ਰੁਪਇਆ ਮੰਗਿਆ ਵਾ ਕਿ ਮੇਲਾ ਜੇ ਲਾਣਾ ਤੇ ਨਾਲੇ।
ਤੁਸੀਂ ਮੇਰੇ ਨਾਲ ਤੁਸੀਂ ਮੇਰੇ ਨਾਲ ਟੈਲੀਫੋਨ ਤੇ ਗੱਲ ਕਰ ਰਹੇ ਹੋ, ਤੁਸੀਂ ਮੇਰੇ ਤੋਂ ਵੀਹ ਲੱਖ ਮੰਗਿਆ।
ਹਾਂਜੀ।
ਮੈਂ ਆਰੋਪ ਮੈਂ ਕਹਿ ਦਿੰਦਾ ਵੀ ਵੀਹ ਲੱਖ ਮੰਗਿਆ।
ਅੱਛਾ ਜੀ।
ਸਬੂਤ ਦਿਖਾ। ਨਾਲੇ ਮੈਂ ਸੜਕ ਦੇ ਉੱਤੇ, ਪਬਲਿਕ ਪਲੇਸ ਦੇ ਉੱਤੇ ਨਹੀਂ, ਕੋਈ ਪਬਲਿਕ ਪਲੇਸ ਤੇ ਉਹਨੂੰ ਠੇਕਾ ਦੇਖ ਲਓ, ਤੁਸੀਂ ਪੱਤਰਕਾਰ ਹੋ।
ਹਾਂਜੀ ਹਾਂਜੀ।
ਉਹਨੂੰ ਕਹ ਲਿਆ ਦਿਖਾ ਠੇਕਾ ਕਿੱਥੇ ਦਾ ਲਿਆ ਤੂੰ?
ਅੱਛਾ ਜੀ।
ਸੜਕ ਦਾ ਠੇਕਾ ਲਿਆ?
ਉਹ ਕਹਿੰਦੇ ਜੀ ਤੀਹ ਸਾਲਾਂ ਤੋਂ ਇੱਥੇ ਹੀ ਵ- ਵ- ਲੱਗ ਰਿਹਾ ਮੇਲਾ।
ਮੈਂ ਕਹਿਣਾ ਚਾਹੇ ਸੌ ਸਾਲ ਹੋ ਗਿਆ ਹੋਵੇ, ਮੈਂ ਅਹ, ਜਿੰਨੀ ਦੇਰ ਦਾ ਮੈਂ ਆ, ਮੈਂ ਪਿਛਲੀ ਵਾਰ ਨਹੀਂ ਲੱਗਣ ਦਿੱਤਾ, ਹੁਣ ਨਹੀਂ ਲੱਗਣ ਦਿੱਤਾ।
ਹਾਂਜੀ। ਅੱਛਾ ਜੀ।
ਹਾਂ, ਮੈਂ ਤਾਂ ਸਿਰਫ ਪਬਲਿਕ ਪਲੇਸ ਲਈ ਕਹਿ ਰਿਹਾ, ਮੇਰਾ ਹੋਰ ਦੂਜੀ ਗੱਲ ਨਾਲ ਕੋਈ ਮਤਲਬ ਨਹੀਂਗਾ।
ਉਹ ਕਹਿੰਦੇ ਜੀ
ਲੋਕੀ ਮੈਨੂੰ, ਮੈਂ ਇਸ ਹਲਕੇ ਦਾ ਸੇਵਾਦਾਰ ਹਾਂ, ਲੋਕੀ ਮੈਨੂੰ ਕਹਿੰਦੇ ਆ ਜੀ ਸਾਰੀ ਸੜਕ ਕਵਰ ਕਰ ਲਈ।
ਅੱਛਾ ਜੀ।
ਲੋਕਾਂ ਨੇ ਲੰਘਣਾ ਕਿੱਥੋਂ ਆ?
ਅੱਛਾ ਜੀ।
ਦੋ ਜਣੀਆਂ।
ਉਹ ਕਹਿੰਦੇ
ਤੁਸੀਂ ਲੰਘਣਾ ਹੋਵੇ, ਤੁਸੀਂ ਲੰਘਣਾ ਹੋਵੇ।
ਐਮਐਲਏ ਸਾਹਿਬ, ਉਹ ਕਹਿ ਰਹੇ ਕਿ ਮ- ਮੈਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਮੈਨੂੰ ਜਾ-
ਉਹ ਉਹਦੇ ਕਹਿਣ ਨੂੰ ਛੱਡੋ, ਤੰਗ ਪਰੇਸ਼ਾਨ ਉਹਨੂੰ ਕਹਿ ਠੇਕਾ ਤੂੰ ਅੰਦਰ ਦਾ ਲਿਆ, ਅੰਦਰ ਲਾ।
ਅੱਛਾ ਜੀ। ਜਿਹੜਾ ਉਹਨਾਂ ਨੇ ਅੱਜ ਪੈਟਰੋਲ ਪਾਇਆ, ਫਿਰ ਉਹ ਉਹ ਆਪਣੇ ਉੱਤੇ।
ਪਤਾ ਨਹੀਂ ਕਿਹੜਾ ਪੈਟਰੋਲ ਪਾਇਆ ਉਹਨੇ।
ਹਾਂਜੀ।
ਮੈਨੂੰ ਨਹੀਂ ਪਤਾ ਕੋਈ ਪੈਟਰੋਲ ਪਾਇਆ ਜਾਂ ਪਾਣੀ ਪਾਇਆ, ਮੈਨੂੰ ਨਹੀਂ ਇਹਦੇ ਬਾਰੇ ਪਤਾ।
ਤੇ ਹੁਣ ਇਹ ਤੁਸੀਂ ਕਿ- ਕਿਹੋ ਜਿਹੀ ਕਾਰਵਾਈ ਅੱਗੇ ਕਰੋਗੇ, ਕਿਉਂਕਿ ਪੈਟਰੋਲ ਪਾ ਕੇ ਉਹਨਾਂ ਨੇ ਆਪ ਦਾ।
ਮੈਂ ਕੋਈ ਮੇਰੀ ਕੋਈ ਕਾਰਵਾਈ ਨਾ ਪਹਿਲਾਂ ਹੋ ਰਹੀ ਆ, ਉਹ ਤਹਿ ਬਜ਼ਾਰੀ ਨੇ ਦੇਖਣਾ।
ਅੱਛਾ ਜੀ।
ਉਹ ਤਹਿ ਬਜ਼ਾਰੀ ਦਾ ਸਰਕਾਰ ਦਾ ਕਾਰਪੋਰੇਸ਼ਨ ਦਾ ਕੰਮ ਆ। ਮੈਂ ਕਾਰਪੋਰੇਸ਼ਨ ਨੂੰ ਕਹਿਣਾ ਵਾ ਵੀ ਜਿੱਥੇ ਦਾ ਠੇਕਾ ਲਿਆ ਉੱਥੇ ਉਹਨੂੰ ਲਾਉਣ ਦੋ।
ਠੀਕ।
ਤੂੰ ਕੌਣ ਰੋਕਦਾ ਜਿੱਥੇ ਦਾ ਠੇਕਾ ਲਿਆ ਉਹਨੇ?
ਠੀਕ ਠੀਕ।
ਹਾਂ, ਕਾਂਗਰਸੀ ਹੁਣ ਤੇਲ ਪਾਉਣ ਲੱਗ ਪਏ।
ਅੱਛਾ ਜੀ। ਮਤਲਬ ਤੁਸੀਂ ਕੋਈ ਵੀ ਨਹੀਂ ਲਿੱਤੇ ਪੈਸੇ, ਮੰਗੇ ਪੈਸੇ ਇਹਨਾਂ ਤੋਂ?
ਸਾਡਾ ਕੀ ਮਤਲਬ, ਪੈਸੇ ਮੇਰੇ ਕੋਲ ਮਾਲਕ ਨੇ ਬਹੁਤ ਦਿੱਤੇ ਹੋਏ ਆ।
ਠੀਕ।